tarntaran ਦੇ ਪਿੰਡ ਜਵੰਦਪੁਰ ਦੇ ਗੱਭਰੂ ਨੇ ਪੂਰੇ ਸੂਬੇ ਤੇ ਜ਼ਿਲ੍ਹੇ ਦਾ ਨਾਂ ਰੌਸ਼ਨ ਕਰ ਦਿਖਾਇਆ ਹੈ। ਦਰਅਸਲ 26 ਸਾਲਾ ਸੁਖਜੀਤ ਸਿੰਘ ਸੁੱਖਾ ਦੀ ਜੁਲਾਈ ਦੇ ਵਿੱਚ ਪੈਰਿਸ ਵਿੱਚ ਹੋਣ ਵਾਲੀ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਵਿੱਚ ਚੋਣ ਹੋ ਗਈ ਹੈ। ਸੂਚਨਾ ਮਿਲਣ ਤੋਂ ਬਾਅਦ ਪਿੰਡ ਵਿੱਚ ਖੁਸ਼ੀ ਦੀ ਲਹਿਰ ਹੈ। ਫਿਲਹਾਲ ਸੁਖਜੀਤ ਬੈਂਗਲੌਰ ਦੇ ਵਿੱਚ ਚੱਲ ਰਹੀ ਭਾਰਤੀ ਹਾਕੀ ਟੀਮ ਦੇ ਕੈਂਪ ਦੇ ਵਿੱਚ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਸੁਖਜੀਤ ਦਾ ਜਨਮ ਪਿੰਡ ਜਵੰਦਪੁਰ ਦੇ ਵਿੱਚ ਹੋਇਆ। ਸੁਖਜੀਤ ਦੇ ਪਿਤਾ Punjab ਪੁਲਿਸ ਵਿੱਚ ਨੇ। ਉਸ ਦੇ ਪਿਤਾ ਖੁਦ ਹਾਕੀ ਖਿਡਾਰੀ ਸਨ, ਜੋ 25 ਸਾਲਾਂ ਪਹਿਲਾਂ Punjab ਪੁਲਿਸ ਵਿੱਚ ਭਰਤੀ ਹੋਏ ਸਨ। ਸੁਖਜੀਤ ਵੱਲੋਂ ਬਚਪਨ ਤੋਂ ਹੀ ਲਗਾਈ ਗਈ ਮਿਹਨਤ ਅੱਜ ਪੂਰੀ ਹੋ ਗਈ ਹੈ। ਚਾਚੇ ਨੇ ਦੱਸਿਆ ਕਿ ਸੁਖਜੀਤ ਦੀ ਸਿਖਲਾਈ 8 ਸਾਲ ਦੀ ਉਮਰ ਤੋਂ ਹੀ ਸ਼ੁਰੂ ਹੋ ਗਈ ਸੀ। ਇਲਾਕੇ ਦੇ ਹੋਰ ਲੋਕਾਂ ਦਾ ਮੰਨਣਾ ਹੈ ਕਿ ਉਸ ਦੀ ਵੱਲੋਂ ਕੀਤੀ ਗਈ ਸਖਤ ਮਿਹਨਤ ਨੂੰ ਕਾਮਯਾਬੀ ਮਿਲੀ ਹੈ। ਜਿਸ ਤਰ੍ਹਾਂ ਉਸਨੇ 8 ਸਾਲ ਦੀ ਉਮਰ ਦੇ ਵਿੱਚ ਹਾਕੀ ਨੂੰ ਅਪਣਾਇਆ ਅਤੇ ਸਖਤ ਮਿਹਨਤ ਕੀਤੀ, ਅੱਜ ਉਸ ਦਾ ਫਲ ਮਿਲ ਗਿਆ ਹੈ।
ਇਹ ਜੀ ਸਾਡੇ ਜਵੰਦਪੁਰ ਪਿੰਡ ਤੋਂ ਸਾਡਾ ਬੱਚਾ ਸੁਖਜੀਤ ਸਿੰਘ ਜਿਹੜਾ ਉਹ ਹਾਕੀ ਦੀ ਓਲੰਪਿਕ ਲਈ ਜਿਹੜੀ ਇੰਡੀਆ ਦੀ ਟੀਮ ਸਿਲੈਕਸ਼ਨ ਹੋਈ ਆ, ਉਹਦੇ ਵਿੱਚ ਫਾਰਵਰਡਾਂ ਦੇ ਵਿੱਚ ਸਿਲੈਕਟ ਹੋਇਆ ਵਾ। ਪਲੇਇੰਗ 11 ਦੇ ਵਿੱਚ ਪਹਿਲੇ 11 ਦੇ ਵਿੱਚ ਉਹਨੇ ਖੇਡਣਾ ਵਾ। ਉਹਦੀ ਖੁਸ਼ੀ ਦੇ ਵਿੱਚ ਅਸੀਂ ਉਹਦੇ ਚਾਚਾ ਜੀ ਜਿਹੜੇ ਆ ਉਹ ਬਰਫੀ ਲੱਡੂ ਲੈ ਕੇ ਆਏ ਆ ਇੱਥੇ। ਹੋਰ ਵੀ ਇਲਾਕੇ ਦੇ ਸਾਰੇ ਮੋਹਤਬਰ ਸੱਜਣ ਆਏ ਆ, ਸਾਰੇ ਇਕੱਠੇ ਹੋ ਕੇ ਅਸੀਂ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ ਜੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਆ ਜੀ, ਅਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋਣ ਡਿਆ ਜੀ। ਸਾਡੇ ਪਿੰਡਾਂ ਦਾ, ਖਾਸ ਕਰਕੇ ਜਵੰਦਪੁਰ, ਮੀਆਂਵਿੰਡ, ਵਿਦੇਸ਼ੇ, ਸਰਾਂ, ਜੋ ਵੀ ਲਾਗੇ ਲਾਗੇ ਪਿੰਡ ਆ, ਉਹ ਸਾਰੇ ਇਸੇ ਗਰਾਊਂਡ ਦੇ ਨਾਲ ਹੀ ਜੁੜੇ ਆ, ਮੀਆਂਵਿੰਡ ਗਰਾਊਂਡ ਦੇ ਨਾਲ ਹੀ। ਹੋਰ ਕੋਈ ਗਰਾਊਂਡ ਨਹੀਂ ਹੈਗੀ ਸਾਡੇ ਏਰੀਏ 'ਚ। ਇੱਥੋਂ ਹੀ ਬੱਚੇ ਨਿਕਲਦੇ ਆ। ਪਹਿਲਾਂ ਹੀਰੋ ਆ, ਉਹ ਹਾਕੀ ਦੇ ਵਿੱਚ ਇੰਟਰਨੈਸ਼ਨਲ ਖੇਡਿਆ ਸਾਡਾ ਫਤਿਹਪੁਰ ਵਿਦੇਸ਼ਾਂ ਤੋਂ। ਹੁਣ ਸੁਖਜੀਤ ਆ, ਅਗਾਂਹ ਹੁਣ ਬੱਚੇ ਹੋਰ ਪਨੀਰੀ ਆ ਅੱਗੇ, ਇਹਨਾਂ ਦੇ ਵਿੱਚੋਂ ਨਿਕਲਣਗੇ। ਆਸ ਕਰਦੇ ਆ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਓਲੰਪਿਕ ਤੱਕ ਜਾਣ ਤੇ ਇਲਾਕੇ ਦਾ ਨਾਂ ਰੋਸ਼ਨ ਕਰਨ।
ਹੋਰਨਾਂ ਨੌਜਵਾਨਾਂ ਤੇ ਉਹਨਾਂ ਦੇ ਮਾਪਿਆਂ ਨੂੰ ਕੀ ਅਪੀਲ ਕਰਦੇ ਹੋ?
ਮਾਪਿਆਂ ਨੂੰ ਇਹ ਅਪੀਲ ਆ ਜੀ ਵੀ ਆਪਣੇ ਬੱਚਿਆਂ ਦਾ ਫੋਨਾਂ ਤੋਂ ਖਹਿੜਾ ਛਡਾ ਕੇ ਤੇ ਘੱਟੋ ਘੱਟ ਗਰਾਊਂਡ ਦੇ ਵਿੱਚ ਲਿਆਓ। ਇਹ ਨਹੀਂ ਵੀ ਆਪਾਂ ਓਲੰਪਿਕ ਹੀ ਖਿਡਾਉਣੀ ਬੱਚਿਆਂ ਨੂੰ, ਬੱਚੇ ਉੱਦਾਂ ਹੀ ਸਰੀਰਕ ਤੌਰ 'ਤੇ ਉਹ ਤਗੜੇ ਹੋ ਜਾਂਦੇ ਆ ਜਿਹੜੇ ਗਰਾਊਂਡ ਦੇ ਵਿੱਚ ਆਉਂਦੇ, ਘੰਟਾ ਖੰਡ ਖੇਡਦੇ ਸ਼ਾਮ ਨੂੰ, ਉਹ ਥੱਕ ਕੇ ਸੌਂ ਜਾਂਦੇ ਆ। ਮੋਬਾਇਲਾਂ ਨੇ ਤੇ ਬੇੜਾ ਗਰਕ ਕਰ ਦਿੱਤਾ ਸਾਡੀ ਨੌਜਵਾਨ ਪੀੜ੍ਹੀ ਦਾ। ਪਹਿਲਾਂ ਨਸ਼ਿਆਂ ਨੇ ਬਹੁਤ ਕੀਤਾ, ਨਾਲ ਹੁਣ ਮੋਬਾਇਲ ਰਲ ਗਏ ਆ। ਤੇ ਮਾਪਿਆਂ ਨੂੰ ਇਹੋ ਅਪੀਲ ਆ ਵੀ ਇੱਕ ਘੰਟਾ ਸ਼ਾਮ ਨੂੰ ਕੱਢ ਕੇ ਘੱਟੋ ਘੱਟ ਨਾਲ ਆਪ ਆ ਜਾਓ, ਸੈਰ ਕਰੋ, ਗਰਾਊਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਓ ਤੇ ਬੱਚਿਆਂ ਦੀ ਜਿਹੜੀ ਆ ਮਾਨਸਿਕ ਤੇ ਸਰੀਰਕ ਸਿਹਤ ਜਿਹੜੀ ਆ ਉਹ ਵਧੀਆ ਹੋਊਗੀ।
ਕੋਈ ਸਰਕਾਰ ਪਾਸੋਂ ਜਾਂ NRI ਵੀਰ ਪਾਸੋਂ ਕੋਈ ਮੰਗ?
ਸਰਕਾਰ ਪਾਸੋਂ ਤੇ ਕੋਈ ਨਹੀਂ ਅਜੇ ਤੱਕ ਜੀ, ਇੱਦਾਂ ਲਾਰੇ ਲੱਗ ਜਾਂਦੇ ਆ ਵੀ ਤੁਹਾਨੂੰ ਮਿਲ ਜੂਗਾ, ਪਰ ਅਜੇ ਕੋਈ ਸਾਨੂੰ ਮਿਲਿਆ ਨਹੀਂਗਾ।
ਗਰਾਊਂਡ ਲੈਵਲ 'ਤੇ ਨਹੀਂ।
ਜਦੋਂ ਆਪਣਾ NRI ਵੀਰ ਆ, ਹੋਰ ਇਲਾਕੇ ਦੇ ਜਿਹੜੇ ਮੋਹਤਬਰ ਸੱਜਣ ਆ, ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਉਹਨਾਂ ਨੂੰ ਸੁਨੇਹਾ ਲਾ ਦਈਦਾ ਵੀ ਆਹ ਚੀਜ਼ ਚਾਹੀਦੀ ਆ, ਤੇ ਉਹ ਵੱਧ ਚੜ੍ਹ ਕੇ ਸਾਡਾ ਯੋਗਦਾਨ ਕਰਦੇ ਆ। ਪੈਸੇ ਪੱਖੋਂ ਕੋਈ ਚੀਜ਼ ਚਾਹੀਦੀ ਹੋਵੇ ਸਾਨੂੰ ਹਾਜ਼ਰ ਹੋ ਜਾਂਦੀ ਆ।
ਇਹ ਭਾਜੀ ਆਪਣੇ ਸਾਡਾ ਭਤੀਜਾ ਮੇਰਾ ਸੁਖਜੀਤ ਸਿੰਘ, ਓਲੰਪਿਕ ਦੇ ਵਿੱਚ ਮਤਲਬ ਸਿਲੈਕਸ਼ਨ ਹੋਈ ਆ ਬੱਚੇ ਦੀ, ਅਤੇ ਉਹਦੀ ਖੁਸ਼ੀ ਦੇ ਵਿੱਚ ਇੱਥੇ ਲੱਡੂ ਸਾਡੇ ਭੈਣ ਭਰਾ ਸਾਰੇ ਮਤਲਬ ਇਕੱਠੇ ਹੋਏ ਨੇ, ਬੜੀ ਜ਼ਿਆਦਾ ਖੁਸ਼ੀ ਮਨਾ ਰਹੇ ਆ ਜੀ।
ਪਿੰਡ ਵਾਸੀਆਂ ਵੱਲੋਂ, ਸੱਜਣਾ ਮਿੱਤਰਾਂ ਵੱਲੋਂ ਪੂਰਾ ਸਹਿਯੋਗ ਹੈ ਜੀ?
ਪੂਰਾ ਸਹਿਯੋਗ ਹੈ ਜੀ, ਬੜੀ ਖੁਸ਼ੀ ਹੈ ਜੀ ਇਹਨਾਂ ਨੇ ਮਨਾਈ ਆ। ਸਾਡੇ ਪਿੰਡ ਵਾਲਿਆਂ ਨੇ, ਮੀਆਂਵਿੰਡ, ਜਵੰਦਪੁਰ, ਵਿਦੇਸ਼ਾ, ਸਾਰਿਆਂ ਨੇ ਭੈਣ ਭਰਾਵਾਂ ਨੇ ਮਤਲਬ ਫੋਨ ਕਰਕੇ ਕਿਹਾ ਜੀ ਅੱਜ ਸ਼ਾਮਾਂ ਨੂੰ ਲੱਡੂ ਵੰਡਣੇ ਗਰਾਊਂਡ ਦੇ ਵਿੱਚ, ਸਾਰੇ ਭੈਣ ਭਰਾ।
ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਨੌਜਵਾਨਾਂ ਨੂੰ ਇਹੋ ਅਪੀਲ ਕਰਦੇ ਜੀ, ਗਰਾਊਂਡ ਦੇ ਨਾਲ ਜੁੜੋ ਅਤੇ ਮਾਪਿਆਂ ਦਾ ਨਾਂ ਰੋਸ਼ਨ ਕਰੋ ਜੀ।
ਵੇਖੋ ਜੀ, ਸਾਡੇ ਛੋਟੇ ਜਿਹੇ ਪਿੰਡ ਤੋਂ ਸੁਖਜੀਤ ਜੋ ਇੰਡੀਆ ਟੀਮ ਦੇ ਵਿੱਚ ਉਹਦੀ ਵਰਲਡ ਕੱਪ ਲਈ ਸਿਲੈਕਸ਼ਨ ਹੋਈ ਆ, ਉਹਦੀ ਖੁਸ਼ੀ ਦੇ ਵਿੱਚ ਅੱਜ ਜੋ ਗਰਾਊਂਡ ਦੇ ਵਿੱਚ ਵਿਦੇਸ਼ਾਂ ਤੋਂ, ਮੀਆਂਵਿੰਡ ਤੋਂ, ਵੱਖ-ਵੱਖ ਪਿੰਡਾਂ ਤੋਂ ਇੱਥੇ ਬੱਚੇ ਖੇਡਣ ਆਉਂਦੇ ਆ ਅਤੇ ਉਸ ਖੁਸ਼ੀ ਦੇ ਸੰਬੰਧ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਵੇਖੋ ਜੀ, ਸਾਡੇ ਛੋਟੇ ਪਿੰਡ ਤੋਂ ਇੱਕ ਬੱਚਾ ਉੱਠ ਕੇ ਵੱਡੇ ਲੈਵਲ 'ਤੇ ਪਹੁੰਚਣਾ ਬਹੁਤ ਮਾਣ ਵਾਲੀ ਗੱਲ ਆ ਇਲਾਕੇ ਵਾਸਤੇ, ਦੇਸ਼ ਵਾਸਤੇ। ਓਲੰਪਿਕ ਖੇਡ ਕੇ ਗੋਲਡ ਮੈਡਲ ਜਿੱਤ ਕੇ ਆਊਗਾ, ਸਾਨੂੰ ਉਹਦੇ ਨਾਲੋਂ ਵੀ ਵੱਧ ਖੁਸ਼ੀ ਹੋਊਗੀ। ਅਤੇ ਇੱਥੇ ਗਰਾਊਂਡ ਦੇ ਵਿੱਚ ਜਿਹੜੇ ਬੱਚੇ ਅੱਜ ਖੇਡ ਰਹੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹਦੇ ਵੱਲ ਵੇਖ ਕੇ ਇੱਥੇ ਹੋਰ ਸੁਖਜੀਤ ਜਿਹੜੇ ਆ ਜਨਮ ਲੈਣ ਅਤੇ ਉਸ ਲੈਵਲ 'ਤੇ ਪਹੁੰਚਣ ਅਤੇ ਇਲਾਕੇ ਦਾ ਅਤੇ ਮਾਪਿਆਂ ਦਾ ਨਾਂ ਰੋਸ਼ਨ ਕਰਨ।
ਪਹਿਲਾਂ ਤਾਂ ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੋ। ਅੱਜ ਸਾਡਾ ਜਿਹੜਾ ਅਜੀਤ ਸਿੰਘ ਆ, ਇਸੇ ਪਿੰਡ ਦਾ ਮੇਰਾ ਵੀਰ ਸਾਡੇ ਨਾਲ ਪੜ੍ਹਦਾ ਰਿਹਾ, ਉਹਨਾਂ ਦਾ ਬੇਟਾ ਸੁਖਜੀਤ ਇੰਡੀਆ ਟੀਮ ਵਾਸਤੇ ਉਹਦੀ ਸਿਲੈਕਸ਼ਨ ਹੋਈ ਆ। ਬਹੁਤ ਸੋਹਣਾ ਪਲੇਅਰ ਵਾ, ਪਹਿਲਾਂ ਵੀ ਖੇਡਿਆ ਵਾ, ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਜਿਹੜੇ ਇੱਥੇ ਲੱਡੂ ਵੰਡੇ ਗਏ ਤੇ ਨਾਲ ਬੱਚਿਆਂ ਨੂੰ ਜਿਹੜਾ ਵਾ ਉਹ ਥੋੜ੍ਹਾ ਜਿਹਾ ਜਾਣਕਾਰੀ ਦਿੱਤੀ ਗਈ। ਬੱਚੇ ਵੀ ਅਗਾਂਹ ਚਾਹੁਣ ਕਿ ਅਸੀਂ ਵੀ ਸੁਖਜੀਤ ਬਣੀਏ, ਕਿਉਂਕਿ ਇੱਦਾਂ ਹੀ ਪਨੀਰੀ ਜਿਹੜੀ ਆ ਵੇਖ ਕੇ ਹੀ ਖਰਬੂਜੇ ਨੂੰ ਵੇਖ ਕੇ ਹੀ ਖਰਬੂਜਾ ਜਿੱਦਾਂ ਰੰਗ ਫੜਦਾ ਨਾ, ਮੰਨ ਲਓ ਬੱਚਾ ਜਿਹੜਾ ਵਾ ਹਰ ਬੱਚੇ ਦੇ ਮਨ 'ਚ ਹੋਊ ਕਿ ਅਸੀਂ ਵੀ ਸੁਖਜੀਤ ਬਣੀਏ ਜਦੋਂ ਕੱਲ੍ਹ ਨੂੰ ਉਹ TV ਦੇ ਵਿੱਚ ਖੇਡੂਗਾ। ਅਤੇ ਬਾਕੀ ਇਸ ਗਰਾਊਂਡ ਦੇ ਵਿੱਚ ਉਸ ਵਾਹਿਗੁਰੂ ਦੀ ਕਿਰਪਾ ਵਾ, ਬਖਸ਼ਿਸ਼ ਵਾ ਇਸ ਗਰਾਊਂਡ ਨੂੰ ਵੀ ਇੱਥੋਂ ਕੋਈ ਨਾ ਕੋਈ ਪਲੇਅਰ, ਕੋਈ ਨਾ ਕੋਈ ਪਹਿਲਵਾਨ, ਜਿਵੇਂ ਕਿ ਛਿੰਦਾ ਪਹਿਲਵਾਨ, ਸੁੱਚਾ ਪਹਿਲਵਾਨ, ਸੱਤਾ ਮੀਆਂਵਿੰਡ, ਛੱਲੀ ਕਬੱਡੀ ਖਿਡਾਰੀ, ਕਾਲਾ ਮੀਆਂਵਿੰਡ, ਇੱਥੋਂ ਕੋਈ ਨਾ ਕੋਈ ਪੈਦਾ ਹੁੰਦਾ ਰਹਿੰਦਾ ਖਿਡਾਰੀ। ਜਿਵੇਂ ਸਾਡੇ ਰੌਕੀ ਭਾਜੀ ਵੀ ਇੰਟਰਨੈਸ਼ਨਲ ਖਿਡਾਰੀ ਆ, ਅਤੇ ਇਹਨਾਂ ਦੀ ਬੜੀ ਦੇਣ ਆ ਗਰਾਊਂਡ ਨੂੰ। ਬੜਾ ਬੱਚਿਆਂ ਨੂੰ ਇਹਨਾਂ ਨੇ ਜੋੜਿਆ ਗਰਾਊਂਡ ਦੇ ਨਾਲ, ਇੱਦਾਂ ਜੋੜ ਕੇ ਰੱਖਣਗੇ ਕਮ ਸੇ ਕਮ ਪਲੇਅਰ ਨਹੀਂ ਆ ਅਤੇ ਜਿੱਦਾਂ ਫੌਜ ਦੀ ਭਰਤੀ ਆਉਂਦੀ, ਪੁਲਿਸ ਦੀ ਭਰਤੀ ਆਉਂਦੀ, ਫਿਜ਼ੀਕਲ ਫਿੱਟ ਹੋਣਗੇ ਅਤੇ ਰੋਜੀ ਰੋਟੀ 'ਤੇ ਵੀ ਲੱਗ ਜਾਣਗੇ ਬੱਚੇ।
ਇਹ ਕਿਹੜੀ ਗੇਮ ਦੇ ਵਿੱਚ ਸਿਲੈਕਟ ਹੋਇਆ ਜੀ ਨੌਜਵਾਨ?
ਹਾਂਜੀ,
ਕਿਹੜੀ ਗੇਮ ਦੇ ਵਿੱਚ ਸਿਲੈਕਟ ਹੋਇਆ?
ਹਾਕੀ ਦੇ ਵਿੱਚ ਹੋਇਆ ਸਿਲੈਕਟ ਜੀ, ਓਲੰਪਿਕ ਹਾਕੀ ਦੇ ਵਿੱਚ। ਉਹਨਾਂ ਦਾ ਫਾਦਰ ਸਾਹਿਬ ਵੀ ਹਾਕੀ ਪਲੇਅਰ ਬਹੁਤ ਵਧੀਆ ਸੀ। ਉਹਨਾਂ ਦਾ ਸੁਪਨਾ ਸੀ, ਚਲੋ ਕੁਛ ਮਜਬੂਰੀਆਂ ਕਰਕੇ ਬਾਪ ਨਹੀਂ ਅੱਗੇ ਕਰ ਸਕੇ ਤਾਂ ਬੇਟੇ 'ਚ ਉਹਨਾਂ ਨੇ ਉਹੀ ਤਲਾਸ਼ ਲਿਆ। ਬੜੀ ਮਿਹਨਤ ਕਰਾਉਣ ਡੇ ਸਾਰਾ ਪਰਿਵਾਰ ਭੀਤਾ ਵਾ, ਇਹ ਵੀ ਬਹੁਤ ਮਿਹਨਤ ਕਰਾਉਣ ਡੇ ਆਪਣੇ ਬੱਚਿਆਂ ਨੂੰ ਹਾਕੀ ਵੱਲ। ਹਾਕੀ ਆਪਣੇ Punjab ਦੀ ਗੇਮ ਸੀ ਜਿਹੜੀ ਆਪਣੇ ਤੋਂ ਦੂਰ ਹੁੰਦੀ ਜਾਂਦੀ ਸੀ, ਚਲੋ ਹੁਣ ਉਮੀਦ ਜਾਗੀ ਆ। ਜਿੱਦਾਂ ਆਪਣੇ ਏਰੀਏ ਦੇ ਤਿੰਮੋਵਾਲ ਤੋਂ ਪਲੇਅਰ ਆ ਹਾਕੀ ਦੇ, ਵੈਰੋਵਾਲ ਤੋਂ ਆ, ਹਾਕੀ ਦੇ ਕਾਫੀ ਪਲੇਅਰ ਆਉਣ ਕਰਕੇ ਫਿਰ ਦੁਬਾਰਾ ਉਮੀਦ ਜਾਗੀ ਆ ਕਿ Punjab ਦੀ ਹਾਕੀ ਫਿਰ ਸਿਖਰਾਂ 'ਤੇ ਆਊਗੀ।